ਦੇਖੋ ਅੱਜ ਮੇਰਾ ਇਥੇ ਲੁਧਿਆਣੇ ਆਂਦੇ ਦੌਰੇ ਦੇ ਉੱਤੇ ਤਿੰਨ ਚਾਰ ਮਕਸਦ ਸੀ ਇੱਕ ਤਾਂ ਸੀ ਕਿ ਸਾਰੇ ਪ੍ਰੋਸੈਸ਼ਨ ਦੇ ਨਾਲ ਪਹਿਲਾਂ ਇੱਕ ਵਾਰੀ ਇੰਟਰੋਡਕਸ਼ਨ ਹੋ ਜਾਵੇ ਦੂਸਰਾ ਸੀਗਾ ਕਿ ਜੋ-ਜੋ ਸਾਨੂੰ ਇਸ਼ੂਸ ਆਂਦੇ ਨੇ ਕਿ ਜਿਹੜਾ ਆਈਓ ਵਗੈਰਾ ਜਿਹੜੇ ਰਿਪੋਰਟ ਬਣਾ ਕੇ ਭੇਜਦੇ ਨੇ ਉਹਨਾਂ ਦੇ ਬਾਰੇ ਡਿਸਕਸ਼ਨ ਸੀ ਔਰ ਥਰਡ ਹਲੇ ਮੈਂ ਜੇਲ ਜਾਣਾ ਵਿਜ਼ਿਟ ਕਰਨ ਦੇ ਲਈ ਔਰ ਉਥੇ ਇੰਮਰਸ ਨਾਲ ਮਿਲ ਕੇ ਕਿ ਉਹਨਾਂ ਨੂੰ ਕੀ-ਕੀ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਜੇਲ ਦੇ ਅੰਦਰ ਯਾ ਅਗਰ ਜਿਹੜੀਆਂ ਲੇਡੀਜ਼ ਉੱਥੇ ਹੈਗੀਆਂ ਨੇ ਮੈਡੀਕਲ ਟ੍ਰੀਟਮੈਂਟ ਉਹਨਾਂ ਦਾ ਠੀਕ ਹੈ ਕਿ ਨਹੀਂ ਹੈ ਐਂਡ ਸੈਕੰਡਲੀ ਜਿਹੜੇ ਅੰਡਰ ਟ੍ਰਾਇਲਸ ਨੇ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਅਸੀਂ ਹੈਲਪ ਕਰ ਸਕਦੇ ਹਾਂ ਕਿ ਉਹਨਾਂ ਦੇ ਫਾਸਟ ਟਰੈਕ ਦੇ ਉੱਤੇ ਔਰ ਟ੍ਰਾਇਲਸ ਨੂੰ ਪਾਇਆ ਜਾਵੇ ਤੇ ਉਹ ਜਿਹੜੀ ਮੁਸ਼ਕਲਾਂ ਨੇ ਉਹਨੂੰ ਘਟਾਇਆ ਜਾਵੇ ਔਰ ਹਲੇ ਤੱਕ ਜਿਹੜੀ ਮੇਰੀ ਮੀਟਿੰਗ ਹੈਗੀ ਆ ਪ੍ਰਸ਼ਾਸਨ ਦੇ ਨਾਲ ਹੋਈ ਹੈ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਉਹਨਾਂ ਨੂੰ ਮੈਂ ਆਪਣਾ ਦੱਸਿਆ ਕਿ ਕਮਿਸ਼ਨ ਦੇ ਵਿੱਚੋਂ ਸਾਨੂੰ ਕੀ ਕੀ ਪ੍ਰੋਬਲਮਸ ਆਦੀਆਂ ਨੇ ਸਾਨੂੰ ਕਿਸ ਤਰੀਕੇ ਦੀ ਹੈਲਪ ਜਿਹੜੀ ਹੈ ਪੁਲਿਸ ਦੀ ਤਰਫ ਤੋਂ ਚਾਹੀਦੀ ਹੈ ਕੇਸਸ ਦੇ ਅੰਦਰ ਜਿਸ ਤਰੀਕੇ ਦੇ ਨਾਲ ਕਿ ਆਈਓਸੀ ਪ੍ਰੋਬਲਮ ਆਉਂਦੀ ਆ ਕਦੇ-ਕਦੇ ਵਿੱਚੋਂ ਕਿ ਜੋ ਕੇਸ ਬਿਲਡ ਅਪ ਕਰਕੇ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਦੇ ਜਿਹੜੇ ਆਈਓਸ ਨੇ ਉਹਨਾਂ ਨੂੰ ਟਾਈਮ ਤੇ ਆਉਣਾ ਚਾਹੀਦਾ ਔਰ ਆਈਓਸ ਨੂੰ ਖੁਦ ਪ੍ਰੈਜ਼ెంట్ ਹੋਣਾ ਚਾਹੀਦਾ ਇਸ ਤਰੀਕੇ ਦੇ ਜਿਹੜੇ ਕੇਸਸ ਨੇ ਔਰ ਇਹ ਵੀ ਰਿਕੁਐਸਟ ਕੀਤੀ ਆ ਕਿ ਕੇਸਸ ਜਿਹੜੇ ਸਾਡੇ ਕਿੰਨੀ ਵਾਰੀ ਹੁੰਦਾ ਕਿ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਕਮਿਸ਼ਨ ਦੇ ਵਿੱਚ ਔਰ ਉਹਨ ਲੱਗਦਾ ਹੈ ਕਿ ਦੂਰ ਹੈਗਾ ਉਹ ਨਹੀਂ ਸਾਡੇ ਕੋਲ ਪਹੁੰਚਦੇ ਤਾਂ ਇਹਤੇ ਕਿਸ ਤਰੀਕੇ ਦੇ ਨਾਲ ਪਹਿਲਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਣੀ ਚਾਹੀਦੀ ਆ ਕਿੰਨੀ ਵਾਰੀ ਕਾਉਂਸਲਿੰਗ ਇੱਕ ਵਾਰੀ ਦੋ ਵਾਰੀ ਕਰਕੇ ਔਰ ਪੂਰੀ ਦੀ ਰਿਪੋਰਟ ਬਣਾ ਕੇ ਤਾਂ ਪੁਲਿਸ ਸਾਡੇ ਕੋਲ ਜਿਹੜੀ ਹੈ ਕਮਿਸ਼ਨ ਦੇ ਕੋਲ ਆਉਣੀ ਚਾਹੀਦੀ ਆ ਇਹ ਸਾਰੇ ਕੇਸਸ ਡਿਸਕਸ ਕੀਤੇ ਨੇ ਔਰ ਹੁਣ ਜਿਹੜੀ ਸਾਡੀ ਜੇਲ੍ਹ ਦੀ ਵਿਜ਼ਿਟ ਹੈਗੀ ਆ ਉਸ ਤੋਂ ਬਾਅਦ ਹੀ ਮੈਂ ਦੱਸ ਸਕਦਾ ਕਿ ਉੱਥੋਂ ਦੇ ਕੀ ਹਾਲਾਤ ਨੇ ਔਰ ਮੈਨੂੰ ਕੀ ਫੀਲ ਹੋਇਆ ਉੱਥੇ ਕੀ ਕਮੀ ਹੈ ਕੀ ਪੇਸ਼ੀ ਹੈ ਤੇ ਕਿਸ ਤਰੀਕੇ ਦੀ ਅਸੀਂ ਉੱਥੇ ਹੈਲਪ ਕਰ ਸਕਦੇ ਹਾਂ ਹਾਲੇ ਤੱਕ ਜਿਹੜਾ ਮੇਰੀ ਜਿਹੜੀ ਜੇਲ੍ਹ ਵਿਜ਼ਿਟਸ ਹੈਗੀਆਂ ਨੇ ਅੰਮ੍ਰਿਤਸਰ ਸਾਬ ਦੀ ਹੋ ਚੁੱਕੀ ਹੈ ਰੋਪੜ ਹੋ ਚੁੱਕੀ ਹੈ ਔਰ ਹੁਣ ਇਹ 3rd ਹੈਗੀ ਆ ਇਸੇ ਤਰੀਕੇ ਦੇ ਨਾਲ ਪੈਨ ਪੰਜਾਬ ਦੇ ਸਾਰੀ ਜੇਲ੍ਹ ਦੀ ਵਿਜ਼ਿਟ ਕਰਾਂਗੇ ਔਰ ਅੰਮ੍ਰਿਤਸਰ ਜਦੋਂ ਮੈਂ ਗਈ ਹਾਂ ਉੱਥੇ ਸਾਡੇ ਕੋਲ ਜਿਹੜੀ ਬਜ਼ੁਰਗ ਮੈਲਾ ਸੀ ਉੱਥੇ ਉਹਨਾਂ ਦੀਆਂ ਕੁਝ ਇਸ਼ੂਸ ਹੈਗੀਆਂ ਸੀਗੀਆਂ ਕਿਉਂਕਿ ਕਾਫੀ ਦੇਰ ਤੋਂ ਅੰਡਰ ਟ੍ਰਾਇਲ ਚੱਲ ਰਹੀਆਂ ਨੇ ਜਿਨ੍ਹਾਂ ਦੀ A7075 ਵੀ ਹੈਗੀ ਸੀ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਉਹ ਕੇਸਸ ਸੀ ਪੁਟ ਅਪ ਕੀਤੇ ਨੇ ਫਿਰ ਰੋਪੜ ਜੇਲ੍ਹ ਦੇ ਅੰਦਰ ਜਦੋਂ ਆਉਂਦੇ ਸੀ ਉੱਤੇ ਸੀ 32 ਗਰਲ ਸੀਗੀਆਂ ਜਿਹੜੀਆਂ ਕਿ ਕਿਸੇ এমਪਲੋਇਮੈਂਟ ਜਿਹੜੀ ਸੀਗੀ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਜਾਂ ਕਿਸੇ ਕਾਲ ਸੈਂਟਰ ਦੇ ਅੰਦਰ ਸੀ ਉਹ ਜਿਹੜੇ ਕਾਲ ਸੈਂਟਰ ਦੇ ਇਮੀਗ੍ਰੇਸ਼ਨ ਆਫਿਸ ਸੀਗੇ ਉਹ ਟੋਟਲ ਫਰਾਡ ਨਿਕਲੇ ਔਰ ਜਦੋਂ ਪੁਲਿਸ ਨੇ ਰੇਡ ਕੀਤੀ ਆਫਿਸ ਵੀ ਬੰਦ ਹੋਏ ਤੇ ਅਰੈਸਟ ਵੀ ਪਈ ਲੇਕਿਨ ਨਾਲ ਦੇ ਨਾਲ ਜਿਹਨੇ এমਪਲੋਏ ਸੀਗੇ ਉਹ ਵੀ ਸਾਰੇ ਦੇ ਸਾਰੇ ਅਰੈਸਟ ਹੋ ਗਏ ਉਹਦਾ ਕਾਰਨ ਇੱਕੋ ਹੀ ਸੀਗਾ ਉਹ ਗਰਲਸ ਦੇ ਅਰੈਸਟ ਹੁੰਦਾ ਇਹ ਸੀ ਤੇ ਜਦੋਂ ਉਹਨਾਂ ਨੇ ਆ ਕੇ ਉਸ ਕੰਪਨੀ 'ਚ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਕੋਲ ਕੋਈ ਜੌਬ ਕੰਟਰੈਕਟ ਨਹੀਂ ਸੀ ਕੋਈ এমਪਲੋਇਮੈਂਟ ਕਾਰਡ ਨਹੀਂ ਸੀ ਤੇ ਲਾਅ ਕਿਦਾਂ ਦੇਖਦਾ ਕਿ ਜਿੰਨੀ ਵੀ ਅਗਰੇ ਇਹ ਇਦਾਂ ਤੇ ਹੈ ਜਿਨ੍ਹਾਂ ਦੇ ਕੋਲ এমਪਲੋਇਮੈਂਟ ਕਾਰਡ ਨਹੀਂ ਹੈ ਕੋਈ ਕੰਟਰੈਕਟ ਨਹੀਂ ਹੈ ਦੇ ਆਰ ਹੈਂਡ ਇਨ ਗਲੂਬ ਵਿਦ ਦਾ ਕੰਪਨੀ ਅਗਰ ਕੰਪਨੀ ਨੇ ਫਰਾਡ ਕੀਤਾ ਜਿੰਨੇ ਵੀ ਲੋਕੀ ਉੱਥੇ ਕੰਮ ਕਰ ਰਹੇ ਸਾਰੇ ਫਰਾਡ ਹੁੰਦੇ ਨੇ ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਪਰ ਵੇਅਰ ਇਜ਼ ਰਿਐਲਿਟੀ ਕੀ ਸੀਗੀ ਰਿਐਲਿਟੀ ਇਹ ਸੀਗੀ ਕਿ ਯੰਗ ਬੱਚੇ ਨੇ ਉਹ ਦੇਖਦੇ ਨੇ ਕਿ ਤਨਖਾਹ ਕਾਫੀ ਅੱਛੀ ਦੇ ਰਹੇ ਨੇ 50000 60000 70000 ਰੁਪਏ ਤਨਖਾਹ ਦੇ ਰਹੇ ਨੇ ਉਹਨਾਂ ਨੇ ਵਿਦਾਊਟ ਕੰਟਰੈਕਟ ਕੀਤੇ ਹੋਏ ਉਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਈ ਵਾਰ ਇੰਪਲॉयर्स ਵੀ ਜਾਣ ਬੁਝ ਕੇ ਵੀ ਕੰਟਰੈਕਟ ਨਹੀਂ ਦਿੰਦੇ ਇਸ ਕਰਕੇ ਉਹ ਜਿਹੜੀ ਗਰਲ ਸੀ ਉਹ ਦੇ ਆਰ ਅੰਡਰ ਅ ਰਿਸਕ ਉਹਨਾਂ ਦੀ ਅਸੀਂ ਕਾਫੀ ਸਹਾਇਤਾ ਕਰ ਰਹੇ ਹਾਂ ਲੀਗਲ ਹੈਲਪ ਪ੍ਰੋਵਾਈਡ ਕਰ ਰਹੇ ਹਾਂ ਕਮਿਸ਼ਨ ਦੀ ਤਰਫੋਂ ਵੀ ਉਹਨਾਂ ਦੇ ਉਹਨਾਂ ਨੂੰ ਲਾਇਰਸ ਜਿਹੜੇ ਨੇ ਉਹਨਾਂ ਨੇ ਹਾਇਰ ਵੀ ਕੀਤੇ ਨੇ ਕੋਈ ਕੰਪਨੀ ਲਾਇਰਸ ਨੇ ਵੀ ਦਿੱਤੇ ਨੇ ਉਹਨਾਂ ਨੂੰ ਕਰਨ ਦੇ ਲਈ उन्हें जी कल हीयरिंग है कोशिश यह होगी कि जे जी पुटअप करते हैं केस किस तरीके लॉयर्स पुटअप करते हैं उन्होंने जरूर जल्दी रिलीज किया जाएगा तो असी वी आर ट्राइंग टू हैल्प फ्रॉम द कमीशन एज मच एज वी कैन और इस तरीके के मैं यूँ कि जिन्हें भी यंग गर्ल्स ने यंग बोयज भी ने बच्चे ने कभी भी किसी ऐसे चीज़ के दे, रैकेट के अंदर ना फस जाए एवरी टाइम जो तीन कितने भी नौकरी कर जब तक तोब कॉन्ट्रैक्ट नहीं है ਔਰ ਜੌਬ ਦੇ ਲਈ এমপ্লয়মেন্ট কার্ড ਤੁਹਾਡੇ ਕੋਲ ਨਹੀਂ ਹੈ ਕੰਪਨੀ ਦੇ ਅੰਦਰ ਕੰਮ ਕਰਨਾ ਨਹੀਂ ਸ਼ੁਰੂ ਕਰ ਦੇਣਾ ਚਾਹੀਦਾ ਇਸ ਲਾਲਚ ਦੇ ਅੰਦਰ ਕਿ ਸਾਡੀ ਜਿਹੜੀ ਸੈਲਰੀ ਬਹੁਤ ਅੱਛੀ ਜਾ ਰਹੀ ਹੈ। ਤੋਂ ਇਸ ਤਰੀਕੇ ਦੇ ਨਾਲ ਕਮਿਸ਼ਨ ਆਪਣਾ ਆਪਣਾ ਫਰਜ਼ ਨਿਭਾ ਰਿਹਾ ਹੈ। ਦੂਜਾ ਹੈਗਾ ਜਿਹੜੇ ਸਾਡੇ 올ਡ ਪੇਰੈਂਟਸ ਨੇ। ਬੜੇ ਕੇਸਸ ਆ ਰਹੇ ਨੇ ਜਿਹੜੇ ਕਿ 올ਡ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਨੇ ਜਦੋਂ ਆਪਣੀ ਪ੍ਰਾਪਰਟੀ ਉਹ ਜਿਹੜੇ ਬੱਚਿਆਂ ਦੇ ਨਾਂ ਚਲੀ ਜਾਂਦੀ ਹੈ। ਔਰ ਉਹ ਕੇਸਸ ਨੇ ਵੀ ਅਸੀਂ ਐਸਡੀਐਮ ਸਾਹਿਬ ਨਾਲ ਵੀ ਮੀਟਿੰਗ ਕਰ ਰਹੇ ਹਾਂ ਡੀਸੀ ਸਾਹਿਬ ਦੇ ਨਾਲ ਵੀ। ਇਹ ਤਾਂ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਿ ਇਸ ਤਰੀਕੇ ਦੇ ਪੇਰੈਂਟ ਜਿਹੜੇ ਸੜਕਾਂ ਤੇ ਫਿਰ ਰਹੇ ਨੇ ਜਾਂ ਬੁੱਢੇ ਆਸ਼ਰਮ ਦੇ ਵਿੱਚ ਚਲੇ ਜਾਂਦੇ ਨੇ ਜਾਂ ਗੁਰਦੁਆਰਿਆਂ ਚ ਆਸ਼ਰਮ ਲੈਂਦੇ ਨੇ ਜਾ ਕੇ ਉਹਨਾਂ ਸਭ ਨੂੰ ਜਿਹੜਾ ਉਹਨਾਂ ਦੇ ਕਾਨੂੰਨ ਬਹਾਲ ਕੀਤਾ ਜਾਣਾ ਚਾਹੀਦਾ ਪੇਰੈਂਟਸ ਇਹ ਉਮਰ ਨਹੀਂ ਆ ਕਿ ਜਾ ਕੇ ਉਹ ਸੜਕਾਂ ਤੇ ਰੁਲਣ ਜਾਂ ਕਿਤੇ ਹੋਰ ਜਾ ਕੇ ਉਹਨੂੰ ਇਹ ਕਿਉਂ ਹੋ ਰਿਹਾ ਕਿਉਂਕਿ ਪੇਰੈਂਟਸ ਆਪਣੇ ਜਿੰਦਾ ਜੀ ਬੱਚਿਆਂ ਦੇ ਮੋਹ ਦੇ ਅੰਦਰ ਪੂਰੀ ਦੀ ਪੂਰੀ ਪ੍ਰਾਪਰਟੀ ਉਹਨਾਂ ਨੂੰ ਦੇ ਦਿੰਦੇ ਨੇ ਹੁਣ ਅੱਗੇ ਬੱਚੇ ਕੀ ਕਰਦੇ ਨੇ ਕਿ ਸਾਡੀਆਂ ਆਪਣੀਆਂ ਫੈਮਲੀਆਂ ਹੋ ਗਈਆਂ ਨੇ ਅਸੀਂ ਆ ਉਹਨਾਂ ਨੂੰ ਲੁੱਕ ਆਫਟਰ ਕਰੀਏ ਕਿ ਤੁਹਾਨੂੰ ਲੁੱਕ ਆਫਟਰ ਕਰੀਏ ਇਹ ਹਰ ਇੱਕ ਬੱਚੇ ਦੇ ਲਈ ਵਰਨਿੰਗ ਹੋਣੀ ਚਾਹੀਦੀ ਹੈ ਕਿ ਲੀਗਲੀ ਅਸੀਂ ਉਹਨਾਂ ਦੇ ਨਾਲ ਖੜੇ ਆ ਪੇਰੈਂਟਸ ਦੇ ਨਾਲ ਅਗਰ ਉਹ ਆਪਣੇ ਪੇਰੈਂਟਸ ਨੂੰ ਨਹੀਂ ਲੁੱਕ ਆਫਟਰ ਕਰਦੇ ਜਾਂ ਉਹਨਾਂ ਨੂੰ ਨਹੀਂ ਕਰਦੇ ਅੰਦਰ ਠੀਕ ਤਰੀਕੇ ਦੇ ਨਾਲ ਚਾਹੀਦੀ ਉਹਦੀ ਮੈਡੀਕਲ ਹੈਲਥ ਚਾਹੀਦਾ ਖਾਣੇ ਪੀਣ ਦਾ ਹੈ ਤੇ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਰਿਵਰਸ ਵੀ ਕਰਵਾਵਾਂਗੇ ਉਹ ਜਿਹੜੀ ਪ੍ਰਾਪਰਟੀ ਜੋ ਦੇ ਚੁੱਕੇ ਨੇ ਜਿਸ ਦੇ ਸਿਰ ਦੇ ਉੱਤੇ ਕਹਿੰਦੇ ਨੇ ਕਿ ਅਸੀਂ ਸਾਨੂੰ ਹੁਣ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ ਉਹ ਸਾਰਾ ਰਿਵਰਸ ਵੀ ਹੋ ਸਕਦਾ ਹੈ ਇਹ ਕਦੇ ਵੀ ਨਹੀਂ ਕਰਨਾ ਚਾਹੀਦਾ ਔਰ ਪੇਰੈਂਟਸ ਨੂੰ ਆਪਣੇ ਰਹਿੰਦੇ ਹੋਏ ਸਾਰੀ ਦੀ ਸਾਰੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਤੇ ਨਹੀਂ ਕਰਨੀ ਚਾਹੀਦੀ ਸੋ 올ਡ ਪੇਰੈਂਟਸ ਨੂੰ ਲੈ ਕੇ ਵੀ ਅਸੀਂ ਕੇਸ ਕਰ ਰਹੇ ਹਾਂ ਸੋਲਵ ਕਰ ਰਹੇ ਹਾਂ ਯੰਗ ਬੱਚਿਆਂ ਨੂੰ ਲੈ ਕੇ ਵੀ ਕਰ ਰਹੇ ਹਾਂ ਔਰ ਕਾਫੀ ਸਾਰੀਆਂ ਜਿਹੜੀਆਂ ਆਰਿਆ ਨੇ ਸਾਨੂੰ ਮੁਸ਼ਕਿਲ ਆ ਰਹੀਆਂ ਨੇ ਲਿਵਿੰਗ ਰਿਲੇਸ਼ਨਸ਼ਿਪ ਦੀਆਂ ਵੀ ਬੜੀਆਂ ਆ ਰਹੀਆਂ ਨੇ ਉਹਨਾਂ ਕੇਸਾਂ ਦੇ ਅੰਦਰ ਵੀ ਅਸੀਂ ਹੈਲਪ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਲੜਕੀ ਹੈ ਉਹਦੀ ਹੈਲਪ ਕੀਤੀ ਜਾਏ ਕਿ ਜਿਹਨੂੰ ਕਿ 2-4 ਸਾਲ ਮੁੰਡਾ ਰਹਿ ਕੇ ਉਹਦੇ ਨਾਲ ਉਹਨੂੰ ਫਿਰ ਛੱਡ ਕੇ ਚਲਾ ਜਾਂਦਾ ਹੈ ਉਹਦੇ ਉੱਤੇ ਲੀਗਲ ਕਾਰਵਾਈ ਅਸੀਂ ਕੀ ਕਰ ਸਕਦੇ ਹਾਂ ਐਟ ਦਾ ਮੂਮੈਂਟ ਲੀਗਲ ਜਿਹੜੀ ਹੈਗੀ ਹੈ ਹੈਲਪ ਉਹ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ ਕਿਉਂਕਿ ਦੋਨੇ ਬੱਚੇ ਅਡਲਟ ਨੇ ਕੰਸੈਂਸ਼ੂਅਲੀ ਰਹਿ ਰਹੇ ਨੇ ਇੱਕ ਦੂਜੇ ਦੀ ਆਪਣੀ ਅੰਡਰਸਟੈਂਡਿੰਗ ਦੇ ਨਾਲ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ ਲੇਕਿਨ ਇਹਦੇ ਅੰਦਰ ਮੇਰੀ ਤਰਫ ਤੋਂ ਮੈਨੂੰ ਲੱਗਦਾ ਕਿ ਲੀਗਲੀ ਕੁਝ ਅਮੈਂਡਮੈਂਟਸ ਦੀ ਲੋੜ ਹੈ ਇਹਨਾਂ ਦੇ ਲਈ ਅਸੀਂ ਉਹਨਾਂ ਦੀ ਦੇਖ ਰਹੇ ਕਿੰਦਾ ਹੈਲਪ ਕਰ ਸਕਦੇ ਹਾਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਉਹ ਲੜਕੇ ਨੂੰ ਸਮਝਾਇਆ ਜਾ ਸਕੇ ਕਾਉਂਸਲਿੰਗ ਕਰਤੀ ਕੀਤੀ ਜਾ ਸਕੇ ਉਹ ਸਭ ਦੇਖ ਰਹੇ ਹਾਂ ਬਾਕੀ ਜੇਲ੍ਹ ਦੀ ਤਲ ਮੈਂ ਦੱਸ ਦਿੱਤਾ ਇਹ ਦੋ ਰਿਤ ਦੋ ਰਹਾ ਹੈਗਾ ਇਹ ਤੋਂ ਦੇਖਦੇ ਕਿ ਜੇਲ੍ਹ ਦੇ ਅੰਦਰ ਕੀ ਕਮੀਆਂ ਨੇ ਤੇ ਕਿਦਾਂ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਨਹੀਂ ਦੇਖੋ ਐਦਾ ਆ ਆਪਾਂ ਗੱਲ ਕਰਦੇ ਫੈਕਟਸ ਦੇ ਉੱਤੇ ਠੀਕ ਹੈ ਕਿ ਜਿੰਨੇ ਕੇਸ ਮੇਰੇ ਕੋਲ ਆਏ ਨੇ ਕਿ ਆ ਰਹੇ ਨੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆ ਰਹੇ ਆ ਉਹ ਕੇਸ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਚਾਹੇ ਐਸਜੀਐਮ ਦੇ ਥਰੂ ਚਾਹੇ ਡੀਸੀ ਆਫਿਸ ਦੇ ਥਰੂ ਪੁਲਿਸ ਪ੍ਰਸ਼ਾਸਨ ਦੇ ਥਰੂ ਜੋ ਮੇਰੇ ਕੋਲ ਸਾਡੇ ਕੋਲ ਪ੍ਰਸ਼ਾਸਨ ਦੇ ਸਿਰਫ ਹੈ ਕੇਸ ਉਹ ਪੂਰੇ ਦੇ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਅਗਸਤ ਦੇ 20 ਦਿਨ ਹੋ ਗਏ ਨੇ 20 ਦਿਨਾਂ ਦੇ ਵਿੱਚ 15 ਰੇਪ ਕੇਸਸ ਆ ਚੁੱਕੇ ਨੇ ਲੁਧਿਆਣਾ ਸ਼ਹਿਰ ਦੇ ਵਿੱਚੋਂ ਕਿਉਂ ਅਰੈਸਟ ਵੀ ਹੁੰਦੇ ਨੇ ਪਰ ਇਹ ਕੰਮ ਨਹੀਂ ਹੋ ਰਿਹਾ ਇਹਨੂੰ ਵੂਮਨ ਸੇਫਟੀ ਨੂੰ ਲੈ ਕੇ ਤੁਹਾਡੇ ਕੀ ਦੇਖੋ ਵੂਮਨ ਸੇਫਟੀ ਨੂੰ ਲੈ ਕੇ ਬਹੁਤ ਵੱਡਾ ਇੱਕ ਬਹੁਤ ਸੀਰੀਅਸ ਮੁੱਦਾ ਹੈ ਆਈ ਐਗਰੀ ਵਿਦ ਯੂ ਕਿ ਕੇ ਰੇਪ ਕੇਸਸ ਵਧੇ ਵੀ ਨੇ ਲੇਕਿਨ ਰੇਪ ਕੇਸਸ ਜਿਹੜੇ ਵੀ ਮਤਲਬ ਜੋ ਤਾਰਾ ਲੱਗਣੀ ਚਾਹੀਦੀ ਹੈ ਅਰੈਸਟ ਹੁੰਦੀ ਹੈ ਹੁੰਦੀ ਵੀ ਆ ਜੀ ਉਹਦੇ ਅੰਦਰ ਹੁੰਦੀ ਵੀ ਹੈ ਇਹ ਚੀਜ਼ ਦੀ ਲੇਕਿਨ ਮੈਂ ਇੱਕ ਰੇਪ ਨੂੰ ਲੈ ਕੇ ਮੈਂ ਇੱਕ ਗੱਲ ਕਹਿਣਾ ਚਾਹਦੀ ਹਾਂ ਸਾਰਿਆਂ ਨੂੰ ਬڑے ਲੋਕੀ ਨੇ ਜਿਹੜੇ ਕਹ ਦਿੰਦੇ ਨੇ ਜੀ ਕੁੜੀ ਨੇ ਕੱਪੜੇ ਘੱਟ ਪਾਏ ਨੇ ਉਹ ਅਟਰੈਕਸ਼ਨ ਐਦਾਂ ਉਹਦੇ ਕੰਮ ਦੇ ਤਰੀਕੇ ਨਹੀਂ ਆ ਉਹਦੀ ਬੋਲਬਾਣੀ ਠੀਕ ਨਹੀਂ ਆ ਉਹ ਇਨਵਾਈਟ ਕਰ ਦੇਣੀ ਚੀਜ਼ਾਂ ਨੂੰ ਤੁਸੀਂ ਮੈਨੂੰ ਦੱਸੋ ਤੁਹਾਨੂੰ ਸਭ ਨੂੰ ਸੁਣਿਆ ਕਿ ਜਿਹੜਾ ਕੋਲਕਾਤਾ ਦਾ ਕੇਸ ਹੋਇਆ ਹੁਣ ਉਹਦੇ ਚ ਕੁੜੀ ਦਾ ਕੀ ਕਸੂਰ ਸੀ ਉਹਦੇ ਕੱਪੜੇ ਵੀ ਪੂਰੇ ਪਾਏ ਸੀ ਉਹਦੇ ਤੇ ਕੋਈ ਗਲਤ ਉਹਦੇ ਕੋਈ ਚਟਕਪਟਕ ਨਹੀਂ ਸੀ ਉਹਦੇ ਤੇ ਸਟੈਥੋਸਕੋਪ ਪਾਇਆ ਸੀ ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਲੇਕਿਨ ਉਹਦੇ ਨਾਲ ਵੀ ਇਹ ਕੇਸ ਹੋਇਆ ਈਵਨ ਕਿ ਅਮਲਸਟ੍ਰੇਸ਼ਨ ਯੂਨੀਫਾਰਮ ਚ ਪਏ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਲ ਵੀ ਹੁੰਦੀ ਆ ਉਹਨਾਂ 'ਚ ਕੋਈ ਕਮੀ ਨਹੀਂ ਹੁੰਦੀ 3 ਸਾਲ ਦਾ ਬੱਚੇ ਨਾਲ ਰੇਪ ਹੋਇਆ 3 ਸਾਲ ਦੇ ਬੱਚੇ ਨੂੰ ਤਾਂ ਪਤਾ ਵੀ ਨਹੀਂ ਕਿ ਰੇਪ ਕੀ ਚੀਜ਼ ਹੈ ਹੁਣ ਅਸੀਂ ਕੀ ਕਹੀਏ ਅਸੀਂ ਕਿਸੇ ਨੂੰ ਕੁੜੀਆਂ ਨੂੰ ਬਲੇਮ ਕਰੀਏ ਕਿ ਤੁਸੀਂ ਇਨਵਾਈਟ ਕਰਦੇ ਹੋ ਇਹ ਚੀਜ਼ਾਂ ਨੂੰ ਕਿ ਆਪਣੇ ਆਪ ਨੂੰ ਸਮਾਜਿਕ ਤੌਰ ਦੇ ਉੱਤੇ ਮੋਰਲ ਤੌਰ ਦੇ ਉੱਤੇ ਅਸੀਂ ਆਪਣੇ ਆਪ ਨੂੰ ਬਲੇਮ ਕਰੀਏ ਕਿ ਸਾਡੇ ਮੋਰਲ ਜਿਹੜਾ ਆ ਐਨਾ ਗਿਰ ਚੁੱਕਿਆ ਹੈ ਸਮਾਜ ਦੇ ਅੰਦਰ ਕਿ ਇਸ ਤਰੀਕੇ ਦੇ ਦਰਿੰਦੇ ਵੀ ਜਿਹੜੇ ਨੇ ਫਿਰਦੇ ਨੇ ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਸਕਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਤਰਫੋਂ ਕੋਈ ਕਮੀ ਨਹੀਂ ਹੈ ਉਹ ਜਿਹੜੇ ਦਰਿੰਦਿਆਂ ਨੂੰ ਫੜ ਕੇ ਕਰਨ ਦੇ ਲਈ ਇਵਰ ਪਾਰਟਨਰਸ ਦੇ ਉਹਨਾਂ ਦੇ ਵਿੱਚੋਂ ਜ਼ਿਆਦਾ ਕੇਸਸ ਆਉਂਦੇ ਨੇ ਤੇ ਕਈ ਵਾਰ ਇਹ ਮੈਂਟਰਸ ਰਿਸ ਵੀ ਕੀਤਾ ਗਿਆ ਕਿ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਅਵੇਅਰਨੈਸ ਡਰਾਈਵ ਦੁਆਰਾ ਕੀਤੀ ਜਾਂਦੀ ਆ ਬਟ ਕੋਈ ਏਜ ਐਫਰਟਸ ਨਹੀਂ ਹੋਏ ਕੰ ਕਰਾਉ نو نو ਥਿਸ ਇਜ਼ ਰੌਂਗ ਥਿਸ ਇਜ਼ ਰੌਂਗ ਅਵੇਅਰਨੈਸ ਪ੍ਰੋਗਰਾਮ ਚੱਲ ਰਹੇ ਨੇ ਜੀ ਸਾਡੇ ਕਮਿਸ਼ਨ ਦੇ ਤਰਫੋਂ ਅਵੇਅਰਨੈਸ ਪ੍ਰੋਗਰਾਮ ਚੱਲਣ ਲੱਗੇ ਨੇ ਅਸੀਂ ਹੁਣੇ ਸਭ ਡਿਸਕਸ ਕਰ ਚੁੱਕੇ ਹਾਂ ਕਿ ਅਵੇਅਰਨੈਸ ਪ੍ਰੋਗਰਾਮਸ ਅਸੀਂ ਇੱਕ ਸਾਂਝ ਕੇਂਦਰ ਦੇ ਵੀ ਹੈਲਪ ਲੈ ਕੇ ਬਾਕੀ ਹੋਰ ਪ੍ਰਸ਼ਾਸਨ ਦੀ ਵੀ ਹੈਲਪ ਲੈ ਕੇ ਅਵੇਅਰਨੈਸ ਪ੍ਰੋਗਰਾਮ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਕਿ ਜਿਹੜੀਆਂ ਫਦਾਵਾਵਾਂ ਦਿੱਤੀਆਂ ਜਾਂਦੀਆਂ ਨੇ ਤੇ ਨਾਲ ਸਮਾਜ ਦੇ ਵਿੱਚ ਕੰਪ੍ਰੈਪਲ ਟੈਗ ਹੋਵੇ ਔਰ ਇਤਨਾ ਦੇ ਦਰਿੰਦੇ ਜਿਹੜੇ ਨੇ ਅਜੇ ਇਹ ਕੰਮ ਨਾ ਕਰਦੇ ਆਈ ਟੋਟਲੀ ਐਗਰੀ ਵਿਦ ਯੂ ਇਹ ਜਿਹੜੀ ਚੀਜ਼ ਹੈਗੀ ਇਹਦੇ ਲਈ ਫਾਸਟ ਟ੍ਰੈਕ ਜਿਹੜਾ ਸਿਸਟਮ ਹੋਣਾ ਚਾਹੀਦਾ ਨਾ ਕਿ ਜਿਹੜਾ ਰੇਪਿਸ ਹੈ ਉਹ 2 ਸਾਲੀ 3 ਸਾਲੀ ਜੇਲ੍ਹ ਚ ਬੈਠਾ ਆਰਾਮ ਦੇ ਨਾਲ ਉਹ ਸਭ ਨਹੀਂ ਹੋਣਾ ਚਾਹੀਦਾ ਇਹੀ ਜਿਹੜੇ ਕੇਸ ਨੇ ਜਰੂਰ ਫਾਸਟ ਟੈਗ ਤੇ ਹੋਣੇ ਚਾਹੀਦੇ ਨੇ ਔਰ ਕੋਰਟ ਦੇ ਹੁਣ ਆਰਡਰ ਵੀ ਹੋ ਚੁੱਕੇ ਨੇ ਕਿ ਇਹ ਜਿਹੜੇ ਫਾਸਟ ਟੈਗ ਦੇ ਚੱਲਣਗੇ ਕੇਸ ਔਰ ਐਗਜ਼ੈਂਪਲਰੀ ਇਨਨੂੰ ਪਾਲਿਸ਼ਮੈਂਟ ਵੀ ਦਿੱਤੀ ਜਾਏਗੀ ਸਰ ਮੈਡਮ ਜਿਹੜੇ ਕੇਸ ਚੱਲ ਰਹੇ ਨੇ ਇਹਨਾਂ ਨੂੰ ਸੁਣਵਾਈ ਕਿਸ ਤਰ੍ਹਾਂ ਜਿਵੇਂ ਲੋਕ ਅਦਾਲਤ ਲੱਗਦੀ ਹੈ ਉਹਨਾਂ ਚ ਭੁਗਤਾਈਆਂ ਦੇ ਨੇ ਕੇਸ ਕੀ ਲੱਗਦਾ ਤੁਸੀਂ ਇਸ ਤਰ੍ਹਾਂ ਦੇ ਕੁਝ ਕਰੋਗੇ ਉਕਾਲੀ ਦੇਖੋ ਜੀ ਲੋਕ ਭਲਾਈ ਦੇ ਅੰਦਰ ਜਿਹੜੇ ਵੀ ਕੋਰਟ ਲੱਗਦਾ ਇਸ ਟਾਈਮ ਸਾਡੇ ਵੀ ਕਮਿਸ਼ਨ ਚ ਕੋਰਟ ਲੱਗਦਾ ਹੈ ਅਸੀਂ ਰੇਪ ਦਾ ਨਹੀਂ ਬਾਕੀ ਅਗਰ ਮੈਰਿਟਲ ਡਿਸਕੋਰਡ ਹੈ ਜਾਂ ਕਿ ਡੋਮੈਸਟਿਕ ਵਾਇਲੈਂਸ ਹੈ ਜਾਂ ਵੈਸੇ ਵੀ ਅਗਰ ਦਾਪਿਆ ਦਾ ਥੋੜਾ ਦੋ ਮੈ ਦੱਸਿਓ ਉਹ ਹੈ ਉਹ ਸੀ ਜਰੂਰ ਕਾਉਂਸਲਿੰਗ ਕਰਦੇ ਆ ਕਾਉਂਸਲਿੰਗ ਕਰਨ ਤੋਂ ਬਾਅਦ ਇੱਕ ਸੈਸ਼ਨ ਦੋ ਸੈਸ਼ਨ ਦੇਖਦੇ ਆ ਕਿ ਸਾਰੇ ਸਮਝ ਗਏ rape cases and all court has to handle this kuch cases hunde ne chire vich father is a rapist right apne bachche da case karde ne oh case de vich commission nu ki problems aadi challenges face hunde ne kyunki kai var oh oh di wife jo victim di mother ne oh against statement no no this is purely on the statement of the victim agar oh minor bachcha hai ta vi sada child commission role play karda ਅਗਰ ਕੋਈ ਦੂਸਰੇ ਮੇਰੇ ਕੋਲ ਆਏ ਪਿਛਲੇ ਹਫਤੇ ਮੇਰੇ ਕੋਲ ਦੋ ਕੇਸ ਇਹੋ ਜਿਹੇ ਆਏ ਨੇ ਜਿਹੜੀ ਕਿ ਲੜਕੀ ਨੇ ਆਪਣੇ ਫਾਦਰ ਨੂੰ ਬਲੇਮ ਕੀਤਾ ਸੋ ਇਟ ਇਜ਼ ਇਮੀਡੀਏਟ ਐਕਸ਼ਨ ਔਨ ਦੈਟ ਫਾਦਰ ਵਿਲ ਬੀ ਅਰੈਸਟਡ ਇਟ ਵਿਲ ਬੀ ਪੁੱਟ ਅਪ ਦ ਕੋਰਟ ਐਂਡ ਐਗਜ਼ੈਂਪਲਰੀ ਪਨਿਸ਼ਮੈਂਟ ਸ਼ੁੱਡ ਬੀ ਗਿਵਨ ਕੀ ਪੁਲਿਸ ਕੋਤਵਾਰ ਨੂੰ ਰੈਸਟ ਕਰਨ ਵਾਸਤੇ ਨਾਲ ਲੈ ਕੇ ਗਈ ਔਰ ਅਰੈਸਟ ਕਰਨ ਤੋਂ ਬਾਅਦ ਪੁਲਿਸ ਨੇ ਉਹਨੂੰ ਛੱਡ ਦਿੱਤਾ ਹੋਵੇਗਾ ਸਪਰਾਹ ਕਰਦਾ ਨਹੀਂ ਦੇਖੋ ਐਸਾ ਕੁਝ ਨਹੀਂ ਹੁੰਦਾ ਕਿ ਕਿਹੜੀ ਧਾਰਾ ਦੇ ਅੰਦਰ ਅਰੈਸਟ ਹੋਇਆ ਬੇਲੇਬਲ ਨਾਨ ਬੇਲੇਬਲ ਇਹ ਸਾਰਾ ਦੇਖਣਾ ਪੈਂਦਾ ਠੀਕ ਹੈ ਨਹੀਂ ਨਹੀਂ ਐਦਾਂ ਨਹੀਂ ਦੇਖੋ ਅਸੀਂ ਐਦਾਂ ਨਹੀਂ ਕਹਿ ਸਕਦੇ ਕਿ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਫੜਿਆ ਤੇ ਛੱਡਦਾ ਅਗਰ ਕਿਸੇ ਨੇ ਫੜਿਆ ਹੈ ਔਰ ਕੇਸ ਚੱਲ ਰਿਹਾ ਹੈ ਉਹ ਕੋਈ ਡਰਾਮਾ ਜਾਂ ਦਿਖਾਵੇ ਲਈ ਨਹੀਂ ਕੀਤਾ ਗਿਆ ਕੇਸ ਪਾਇਆ ਵੀ ਗਿਆ ਅਰੈਸਟ ਹੋਇਆ ਵੀ ਹੈ ਲੇਕਿਨ ਕੇਸ ਦੀ ਸੀਰੀਅਸਨੈਸ ਕਿੰਨੀ ਹੈ ਉਹਦੇ ਅੰਦਰ ਔਰ ਕਿਹੜੀ ਤਾਰਾ ਲੱਗੀ ਉਹਦੇ ਅੰਦਰ ਆਫਕੋਰਸ ਪੁਲਿਸ ਕੋਲ ਸਾਰਾ ਡਾਟਾ ਹੈ ਜੀ ਇਸ ਚੀਜ਼ ਦਾ ਪੁਲਿਸ ਫੋਰਸ ਘਟਾ ਇਹਦਾ ਮਤਲਬ ਇਹ ਨਹੀਂ ਹੈ ਕਿ ਸਮਾਜ ਦੀ ਸੇਫਟੀ ਜਿਹੜੀ ਆ ਉਹਨੂੰ ਦਰਖਾਸਤ ਕੀਤਾ ਜਾਵੇ ਠੀਕ ਹੈ ਇਹ ਨਹੀਂ ਹੋਏਗਾ ਪੁਲਿਸ ਫੋਰਸ ਅਗਰ ਘਟ ਹੈ ਜਿੱਥੇ 5 ਬੰਦੇ ਹੋਣੇ ਚਾਹੀਦੇ ਚਾਹੇ 2 ਹੋਣਗੇ ਲੇਕਿਨ ਜਿਹੜੇ ਉਹ 2 ਵੀ ਹੋਣਗੇ ਨਾ ਦੇ ਵਿਲ ਨੈਵਰ ਕੰਪਰੋਮਾਈਜ਼ ਔਨ ਥੈਟ ਆ ਡੋਟ ਐਗਰੀ ਵਿਦ ਥੈਟ